ਚਰਨ ਗੰਗਾ ਸਟੇਡੀਅਮ ਹੈ ਜਿੱਥੇ ਗੁਰੂ ਸਾਹਿਬ ਮਾਰਸ਼ਲ ਆਰਟ ਸਿਖਾਉਂਦੇ ਸੀ, ਗੱਤਕਾ ਤੇ ਯੁੱਧ ਦੇ ਹੋਰ ਅਭਿਆਸ ਹੁੰਦੇ ਸੀ। ਚਰਨ ਗੰਗਾ ਸਟੇਡੀਅਮ ਹੈ। ਉਹ ਸਟੇਡੀਅਮ ਇੱਕ ਪਾਸਿਓਂ ਖਾਲੀ ਜਾ ਪਿਆ, ਇੱਕ ਪਾਸੇ ਪੌੜੀਆਂ ਜੀਆਂ ਉਹਦੀਆਂ ਠੀਕ ਨਹੀਂ ਹੈਗੀਆਂ। ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵਾਲੇ, ਤੁਸੀਂ ਨਕਸ਼ਾ ਬਣਾ ਦਿਓ ਉੱਥੇ ਸਟੇਡੀਅਮ 'ਚ ਕੀ ਕੀ ਚਾਹੀਦਾ, ਕਿੱਥੇ ਤੁਸੀਂ, ਕਿਉਂਕਿ ਗੱਤਕਿਆਂ ਦੇ ਬਹੁਤ ਸਾਰੇ ਕਰਤੱਵ ਦੇਖੇ ਜਾਂਦੇ ਨੇ। ਕਈ ਵਾਰੀ ਲੋਕਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਹੋਈਆਂ ਨੇ, ਘੋੜੇ ਜਿਹੜੇ ਆ ਉਹ ਪਬਲਿਕ ਵਾਲੇ ਪਾਸੇ ਨੂੰ ਆ ਜਾਂਦੇ ਆ, ਪ੍ਰੋਪਰ ਜਗ੍ਹਾ ਨਹੀਂ ਹੈਗੀ। ਪਰ ਤੁਸੀਂ ਸਾਨੂੰ ਨਕਸ਼ੇ ਬਣਾ ਕੇ ਦੇ ਦਿਓ, ਅਫਸਰ ਤੁਹਾਡੇ ਨਾਲ ਅਸੀਂ ਭੇਜ ਦਾਂਗੇ। ਚਰਨ ਗੰਗਾ ਸਟੇਡੀਅਮ ਜਿਹੜਾ ਉਹ ਵਰਲਡ ਕਲਾਸ ਲੈਵਲ, ਜਿਵੇਂ ਤੁਸੀਂ ਕਹੋਗੇ ਉਵੇਂ ਕਰਕੇ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਾਂਗੇ। ਔਰ ਜੋ ਅਵੇਲੇਬਲ ਸਭ ਤੋਂ ਵਧੀਆ ਨਕਸ਼ੇ ਨਕਸ਼ਾ ਨਵੀਸ ਜਿਹੜੇ ਨੇ ਉਹਨਾਂ ਤੋਂ ਨਕਸ਼ੇ ਬਣਵਾ ਕੇ ਇਸ ਤਰ੍ਹਾਂ ਦਾ ਸਟੇਡੀਅਮ, ਲਾਈਟਾਂ ਲੱਗੀਆਂ ਹੋਣ, ਪਤਾ ਲੱਗੇ ਕਿ ਹਾਂ ਇੱਥੇ ਕੋਈ ਖੇਡਾਂ ਨਾਲ ਸੰਬੰਧਿਤ ਜਾਂ ਗੁਰੂ ਸਾਹਿਬ ਦੀ ਮਾਰਸ਼ਲ ਆਰਟ ਦੇ ਨਾਲ ਸੰਬੰਧਿਤ ਕੋਈ ਸਟੇਡੀਅਮ ਹੈਗਾ।